ਅਧਿਆਪਕ ਸਾਥੀਓ, ਮੇਰੇ ਵੱਲੋਂ ਆਪ ਸਭ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਪਿਆਰੇ ਵਿਦਿਆਰਥੀਓ, ਅੱਜ ਅਸੀਂ ਆਪਣਾ ਦਸਵਾਂ ਪਾਠ ਹੈ ਜੋ ਜਿਹੜਾ ਈਸਟ ਇੰਡੀਆ ਕੰਪਨੀ ਸਥਾਪਨਾ ਭਾਰਤ ਵਿੱਚ ਦਾ ਜ਼ਿਕਰ ਕਰਾਂਗੇ। ਪਿਆਰੇ ਵਿਦਿਆਰਥੀ, ਇਸ ਤੋਂ ਪਹਿਲਾਂ ਕਿ ਅਸੀਂ ਇਸ ਪਾਠ ਬਾਰੇ ਪੜ੍ਹੀਏ, ਸਾਨੂੰ ਇਹ ਸਮਝ ਲੈਣਾ ਬਹੁਤ ਜ਼ਰੂਰੀ ਹੈ ਕਿ ਭਾਰਤ ਵਿੱਚ ਈਸਟ ਇੰਡੀਆ ਕੰਪਨੀ ਕਿਵੇਂ ਆਈ। ਈਸਟ ਇੰਡੀਆ ਕੰਪਨੀ ਇੰਗਲੈਂਡ ਦੀ ਇੱਕ ਕੰਪਨੀ ਸੀ ਜੋ ਭਾਰਤ ਵਿੱਚ ਵਪਾਰ ਕਰਨ ਦੇ ਲਈ ਆਈ ਸੀ। ਹੌਲੀ ਹੌਲੀ ਉਸਨੇ ਸਾਡੇ ਰਾਜਸੀ ਮਾਮਲਿਆਂ ਵਿੱਚ ਦਖਲਅੰਦਾਜ਼ੀ ਦੇਣੀ ਸ਼ੁਰੂ ਕਰ ਦਿੱਤੀ ਤੇ ਹੌਲੀ ਹੌਲੀ ਉਹਨਾਂ ਨੇ ਇੱਕ ਤੋਂ ਬਾਅਦ ਇੱਕ ਪ੍ਰਾਂਤ ਜਿੱਤਣਾ ਸ਼ੁਰੂ ਕਰ ਦਿੱਤਾ। ਸੋ ਭਾਰਤ ਨੂੰ ਉਹਨਾਂ ਨੇ ਲੰਬਾ ਟਾਈਮ ਗੁਲਾਮੀ ਦੀਆਂ ਜ਼ੰਜੀਰਾਂ ਵਿੱਚ ਜਕੜਿਆ ਰੱਖਿਆ। ਸੋ ਅੱਜ ਦਾ ਸਾਡਾ ਟੌਪਿਕ ਹੈ ਭਾਰਤ ਵਿੱਚ ਈਸਟ ਇੰਡੀਆ ਕੰਪਨੀ ਦੀ ਸਥਾਪਨਾ। ਸੋ ਭਾਰਤ ਵਿੱਚ ਯੂਰਪੀ ਲੋਕ ਕਿਵੇਂ, ਕਦੋਂ ਆਏ, ਇਸ ਬਾਰੇ ਗੱਲ ਕਰਦੇ ਹਾਂ ਕਿ ਭਾਰਤ ਦੇ ਵਿੱਚ ਜੋ ਸਮੁੰਦਰੀ ਰਸਤਾ ਹੈ, ਉਹ ਸਭ ਤੋਂ ਪਹਿਲਾਂ ਪੁਰਤਗਾਲੀ ਮਲਾਹ ਵਾਸਕੋ ਡੀ ਗਾਮਾ, ਜੋ ਪੁਰਤਗਾਲ ਦਾ ਰਹਿਣ ਵਾਲਾ ਸੀ। ਪਿਆਰੇ ਵਿਦਿਆਰਥੀਓ, ਥਿਓ ਜਿਉਂ ਵਿਦਿਆਰਥੀਓ, ਜਿਵੇਂ ਪੰਜਾਬ ਦਾ ਰਹਿਣ ਵਾਲਾ ਪੰਜਾਬੀ ਹੈ, ਭਾਰਤ ਦਾ ਰਹਿਣ ਵਾਲਾ ਭਾਰਤ ਵਾਸੀ, ਇੰਗਲੈਂਡ ਦਾ ਰਹਿਣ ਵਾਲਾ ਇੰਗਲੈਂਡ ਵਾਸੀ, ਇਸੇ ਤਰ੍ਹਾਂ ਪੁਰਤਗਾਲ ਦਾ ਰਹਿਣ ਵਾਲਾ ਪੁਰਤਗਾਲੀ ਅਖਵਾਉਂਦਾ ਹੈ। ਪਿਆਰੇ ਵਿਦਿਆਰਥੀਓ, ਪੁਰਤਗਾਲੀ ਮਲਾਹ ਵਾਸਕੋ ਡੀ ਗਾਮਾ ਇੱਕ ਵਿਅਕਤੀ ਸੀ ਜਿਸ ਨੇ ਚੌਦਾਂ ਸੌ ਅਠਾਨਵੇਂ ਈਸਵੀ ਦੇ ਵਿੱਚ ਜਿਹੜਾ ਭਾਰਤ ਦਾ ਰਾਹ ਲੱਭਿਆ, ਸਮੁੰਦਰੀ ਰਸਤਾ ਲੱਭਿਆ ਤੇ ਕਾਲੀਕਟ ਬੰਦਰਗਾਹ ਤੇ ਸੀ ਜੋ ਪਹੁੰਚਿਆ। ਸੋ ਜਿਉਂ ਹੀ ਉਸਨੇ ਰਸਤਾ ਲੱਭਿਆ ਤਾਂ ਭਾਰਤ ਦੇ ਨਾਲ ਪੁਰਤਗਾਲੀਆਂ ਨੇ ਵਪਾਰ ਕਰਨਾ ਸ਼ੁਰੂ ਕਰ ਦਿੱਤਾ। ਭਾਰਤ ਤੋਂ ਸਮਾਨ ਲੈ ਜਾਂਦੇ, ਜਿਸ ਦੇ ਨਾਲ ਭਾਰਤ ਨੂੰ ਬਹੁਤ ਸਾਰਾ ਜੋ ਲਾਭ ਹੁੰਦਾ ਸੀ। ਜਿਉਂ ਹੀ ਪੁਰਤਗਾਲੀ ਭਾਰਤ ਦੇ ਨਾਲ ਵਪਾਰ ਕਰਨ ਲੱਗੇ ਤਾਂ ਹੌਲੀ ਹੌਲੀ ਜੋ ਜਿਨ ਜਿਹੜਾ ਦੇਸ਼ ਯੂਰਪ ਦੇ ਹੋਰ ਮੁਲਕ ਵੀ ਭਾਰਤ ਦੇ ਨਾਲ ਵਪਾਰ ਕਰਨ ਲੱਗੇ।
ਪੁਰਤਗਾਲੀਆਂ ਤੋਂ ਬਾਅਦ ਭਾਰਤ ਦੇ ਵਿੱਚ ਡੱਚ ਲੋਕ ਆਏ। ਡੱਚਾਂ ਨੇ ਭਾਰਤ ਦੇ ਨਾਲ ਵਪਾਰ ਕਰਨਾ ਸ਼ੁਰੂ ਕਰ ਦਿੱਤਾ। ਜਦੋਂ ਭਾਰਤ ਦੇ ਵਿੱਚ ਡੱਚ ਲੋਕਾਂ ਨੇ ਵਪਾਰ ਕਰਨਾ ਸ਼ੁਰੂ ਕਰ ਦਿੱਤਾ ਤਾਂ ਪੁਰਤਗਾਲੀ ਅਤੇ ਡੱਚ ਆਪਸ ਦੇ ਵਿੱਚ ਸੰਘਰਸ਼ ਕਰਨ ਲੱਗੇ, ਜੋ ਜਿਹੜਾ ਅਸੀਂ ਕਰਨਾ ਹੈ। ਤਾਂ ਕਰਕੇ ਜੋ ਜਿਹੜੇ ਦੋਵੇਂ ਸ਼ਕਤੀਆਂ ਨੇ ਜੋ ਪਤਲੀਆਂ ਹੋ ਗਈਆਂ, ਦੋਵਾਂ ਦੇਸ਼ਾਂ ਦੀ ਹਾਲਤ ਕਮਜ਼ੋਰ ਹੋ ਗਈ। ਤਾਂ ਫਿਰ ਭਾਰਤ ਦੇ ਵਿੱਚ ਆਏ ਅੰਗਰੇਜ਼, ਬ੍ਰਿਟਿਸ਼। ਅੰਗਰੇਜ਼ ਨੇ ਜੋ ਭਾਰਤ ਦੇ ਨਾਲ ਵਪਾਰ ਕਰਨਾ ਸ਼ੁਰੂ ਕਰ ਦਿੱਤਾ। ਅੰਗਰੇਜ਼ਾਂ ਤੋਂ ਬਾਅਦ ਭਾਰਤ ਦੇ ਵਿੱਚ ਫਰਾਂਸੀਸੀ, ਜੋ ਫਰਾਂਸ ਦੇ ਰਹਿਣ ਵਾਲੇ ਸੀ, ਵਪਾਰ ਕਰਨਾ ਸ਼ੁਰੂ ਕਰ ਦਿੱਤਾ। ਸੋ ਮੈਂ ਪਹਿਲਾਂ ਦੱਸ ਚੁੱਕਿਆ ਹਾਂ ਕਿ ਪੁਰਤਗਾਲੀ ਡੱਚ ਤੇ ਆਪਸ ਵਿੱਚ ਲੜ ਲੜ ਕਮਜ਼ੋਰ ਹੋ ਚੁੱਕੇ ਸੀ। ਤਾਂ ਜੋ ਅੰਗਰੇਜ਼ ਅਤੇ ਫਰਾਂਸੀਸੀ ਆਪਸ ਦੇ ਵਿੱਚ ਵਪਾਰ ਕਰਦੇ ਸੀ ਤਾਂ ਆਪਸ ਦੇ ਵਿੱਚ ਸ਼ਕਤੀ ਸੰਘਰਸ਼ ਦੇ ਲਈ ਲੜਨ ਲੱਗੇ। ਅੰਗਰੇਜ਼ ਚਾਹੁੰਦੇ ਸੀ ਕਿ ਅਸੀਂ ਵਪਾਰ ਕਰੀਏ ਅਤੇ ਫਰਾਂਸੀਸੀ ਚਾਹੁੰਦੇ ਸੀ ਕਿ ਅਸੀਂ ਵਪਾਰ ਕਰੀਏ। ਸੋ ਈਸਟ ਇੰਡੀਆ ਕੰਪਨੀ ਹੈ ਜੋ ਭਾਰਤ ਦੇ ਨਾਲ ਵਪਾਰ ਕਰਦੀ ਸੀ। ਇਹ ਇਸ ਦੀ ਸਥਾਪਨਾ ਇਕੱਤੀ ਦਸੰਬਰ ਸੋਲਾਂ ਸੌ ਈਸਵੀ ਨੂੰ ਹੋਈ, ਜਿਸ ਨੂੰ ਭਾਰਤ ਦੇ ਨਾਲ ਵਪਾਰ ਕਰਨ ਦੀ ਆਗਿਆ ਜਿਹੜੀ ਇੰਗਲੈਂਡ ਦੀ ਮਹਾਰਾਣੀ ਵਿਕਟੋਰੀਆ ਵੱਲੋਂ ਦਿੱਤੀ ਗਈ ਅਤੇ ਸੋਲਾਂ ਸੌ ਪੰਦਰਾਂ ਈਸਵੀ ਦੇ ਵਿੱਚ ਅੰਗਰੇਜ਼ੀ ਅਫਸਰ ਥਾਮਸ ਰੋ ਉਸ ਵਿਅਕਤੀ ਦਾ ਨਾਮ ਸੀ ਜੇ ਜਿਸ ਨੇ ਉਸ ਵੱਲੋਂ ਦੇ ਉਸ ਵੇਲੇ ਦੇ ਮੁਗਲ ਬਾਦਸ਼ਾਹ ਜਹਾਂਗੀਰ ਦੇ ਕੋਲ ਵਪਾਰ ਕਰਨ ਦੀ ਆਗਿਆ ਲੈ ਲਈ। ਪਿਆਰੇ ਵਿਦਿਆਰਥੀਓ, ਅੰਗਰੇਜ਼ ਭਾਰਤ ਨਾਲ ਵਪਾਰ ਕਰਨ ਲੱਗੇ, ਜਿਸਦਾ ਭਾਰਤ ਨੂੰ ਸੀ ਜਿਹੜਾ ਲਾਭ ਸੀ। ਭਾਰਤ ਤੋਂ ਅੰਗਰੇਜ਼ ਨੇ ਜਿਹੜੇ ਉਹ ਕੀ ਲੈ ਜਾਂਦੇ? ਉਹ ਦੇਖੋ, ਸੂਤੀ ਕੱਪੜਾ ਲੈ ਕੇ ਜਾਂਦੇ, ਰੇਸ਼ਮੀ ਕੱਪੜਾ ਲੈ ਕੇ ਜਾਂਦੇ। ਭਾਰਤ ਤੋਂ ਗਰਮ ਮਸਾਲੇ ਲੈ ਜਾਂਦੇ, ਭਾਰਤ ਤੋਂ ਕਾਲੀ ਮਿਰਚ ਲੈ ਜਾਂਦੇ, ਭਾਰਤ ਤੋਂ ਨੀਲ, ਬਹੁਤ ਸਾਰੀਆਂ ਵਸਤੂਆਂ ਲੈ ਜਾਂਦੇ ਅਤੇ ਇੰਗਲੈਂਡ ਤੋਂ ਭਾਰਤ ਦੇ ਲਈ ਪਾਰਾ, ਸਿੱਕਾ, ਐਸ਼ੋ ਆਰਾਮ ਦਾ ਸਮਾਨ ਲੈ ਕੇ ਆਉਂਦੇ ਸਨ ਆਦਿ। ਇਹ ਵਪਾਰ ਭਾਰਤ ਦੇ ਹੱਕ ਵੇ ਪੱਖ ਵਿੱਚ ਸੀ, ਜਿਹੜਾ ਇਸ ਵਪਾਰ ਦਾ ਭਾਰਤ ਨੂੰ ਬਹੁਤ ਹੀ ਜ਼ਿਆਦਾ ਲਾਭ ਹੁੰਦਾ ਸੀ। ਭਾਰਤ ਹੈ ਜੋ ਜਿਹੜਾ ਇਸ ਵਪਾਰ ਦੇ ਨਾਲ ਮੁਨਾਫਾ ਕਮਾਉਂਦਾ ਸੀ। ਜਿਵੇਂ ਈਸਟ ਇੰਡੀਆ ਕੰਪਨੀ ਭਾਰਤ ਦੇ ਨਾਲ ਵਪਾਰ ਕਰਦੀ ਸੀ, ਉਸੇ ਤਰ੍ਹਾਂ ਫਰਾਂਸੀਸੀ ਵੀ ਈਸਟ ਇੰਡੀਆ ਕੰਪਨੀ ਨਾਲ ਵਪਾਰ ਕਰਨ ਲੱਗ ਪਏ। ਸੋਲਾਂ ਸੌ ਚੌਂਹਠ ਈਸਵੀ ਵਿੱਚ ਫਰਾਂਸੀਸੀ ਈਸਟ ਇੰਡੀਆ ਕੰਪਨੀ ਜੋ ਭਾਰਤ ਦੇ ਵਿੱਚ ਵਪਾਰ ਕਰਨ ਲੱਗੀ ਤਾਂ ਗਵਰਨਰ ਡੁਪਲੇ ਹੈ ਜੋ ਜਿਹੜਾ ਫਰਾਂਸੀਸੀਆਂ ਦਾ ਭਾਰਤ ਦੇ ਨਾਲ ਵਪਾਰ ਸੀ ਜਿਹੜਾ ਬਹੁਤ ਹੀ ਤੇਜ਼ੀ ਨਾਲ ਵਧਾ ਦਿੱਤਾ। ਸੋ ਅੰਗਰੇਜ਼ ਅਤੇ ਫਰਾਂਸੀਸੀ ਨੇ ਜਿਹੜੇ ਆਪਸ ਦੇ ਵਿੱਚ ਇੱਕ ਦੂਸਰੇ ਨੂੰ ਨੀਵਾਂ ਦਿਖਾਉਣ ਦੇ ਲਈ ਲੜਨ ਲੱਗੇ। ਸਿੱਟੇ ਵਜੋਂ ਇਹਨਾਂ ਦੋਵੇਂ ਦੇਸ਼ਾਂ ਦੀ ਆਪਸ ਦੇ ਵਿੱਚ ਦੁਸ਼ਮਣੀ ਪੈ ਗਈ। ਕਾਹਦੇ ਲਈ? ਅੰਗਰੇਜ਼ ਆਖਦੇ ਸੀ ਕਿ ਭਾਰਤ ਦੇ ਨਾਲ ਵਪਾਰ ਅਸੀਂ ਕਰੀਏ ਅਤੇ ਫਰਾਂਸੀਸੀ ਆਖਦੇ ਸੀ ਕਿ ਵਪਾਰ ਵਿੱਚ ਸਾਡਾ ਸਥਾਨ ਸਰਬਉੱਚ ਹੋਵੇ। ਇਹ ਆਪਸੀ ਦੁਸ਼ਮਣੀ ਅੰਗਰੇਜ਼ੀ ਤੇ ਫਰਾਂਸੀਸੀ ਦੇ ਵਿਚਕਾਰ ਤਿੰਨ ਯੁੱਧ ਕਰਵਾਏ, ਜਿਸ ਨੂੰ ਅਸੀਂ ਕਰਨਾਟਕ ਦੇ ਤਿੰਨ ਯੁੱਧ ਆਖਦੇ ਹਾਂ। ਜਿਸ ਨੂੰ ਅਸੀਂ, ਪਿਆਰੇ ਵਿਦਿਆਰਥੀਓ, ਇਹ ਯੁੱਧ ਦਾ ਇੱਕ ਹੀ ਕਾਰਨ ਸੀ ਕਿ ਅੰਗਰੇਜ਼ ਭਾਰਤ ਦੇ ਵਿੱਚ ਵਪਾਰ ਦੇ ਵਿੱਚ ਸਰਬਉੱਚਤਾ ਤੇ ਫਰਾਂਸੀਸੀ ਵੀ ਵਪਾਰ ਵਿੱਚ ਸਰਬਉੱਚਤਾ ਪ੍ਰਾਪਤ ਕਰਨਾ ਚਾਹੁੰਦੇ ਸਨ। ਪਰ ਇਹਨਾਂ ਤਿੰਨਾਂ ਯੁੱਧਾਂ ਵਿੱਚ ਕੀ ਹੋਇਆ? ਜਿਹੜਾ ਅੰਗਰੇਜ਼ ਹਨ ਉਹ ਸਫਲ ਸਿੱਟੇ ਵਜੋਂ ਸਫਲ ਰਹੇ। ਭਾਰਤ ਦੇ ਵਿੱਚ ਬ੍ਰਿਟਿਸ਼ ਅੰਗਰੇਜ਼ਾਂ ਦੀ ਹੈ ਜੋ ਜਿਹੜੀ ਸਰਬਉੱਚਤਾ ਬਣੀ ਰਹੀ। ਫਰਾਂਸੀਸੀ ਨੇ ਜੋ ਜਿਹੜੇ ਅੰਗਰੇਜ਼ਾਂ ਤੇ ਬ੍ਰਿਟਿਸ਼ ਤਿੰਨ ਯੁੱਧ ਵਿੱਚ ਹਾਰ ਗਏ, ਸਿੱਟੇ ਵਜੋਂ ਉਹਨਾਂ ਨੂੰ ਭਾਰਤ ਵਿੱਚ ਆਪਣਾ ਵਪਾਰ ਸੀਮਿਤ ਕਰਨਾ ਪਿਆ। ਪਿਆਰੇ ਵਿਦਿਆਰਥੀਓ, ਅੰਗਰੇਜ਼ ਜਦੋਂ ਭਾਰਤ ਦੇ ਨਾਲ ਵਪਾਰ ਕਰਨ ਲੱਗੇ ਤਾਂ ਵਪਾਰ ਦੇ ਨਾਲ ਨਾਲ ਹੌਲੀ ਹੌਲੀ ਉਹਨਾਂ ਨੇ ਰਾਜਨੀਤਿਕ ਮਸਲਿਆਂ ਵਿੱਚ ਦਖਲਅੰਦਾਜ਼ੀ ਕਰਨੀ ਸ਼ੁਰੂ ਕਰ ਦਿੱਤੀ। ਹੌਲੀ ਹੌਲੀ ਉਹਨਾਂ ਨੇ ਰਾਜਨੀਤਿਕ ਹਸਤਕਸ਼ੇਪ ਕਰਨਾ ਸ਼ੁਰੂ ਕਰ ਦਿੱਤਾ। ਹੌਲੀ ਹੌਲੀ ਉਹ ਰਾਜਨੀਤਿਕ ਤੌਰ 'ਤੇ ਵੀ ਤਾਕਤਵਰ ਹੁੰਦੇ ਗਏ, ਕਮਜ਼ੋਰੀਆਂ ਦਾ ਲਾਭ ਉਠਾਉਣ ਲੱਗੇ। ਤਾਂ ਸਭ ਤੋਂ ਪਹਿਲਾਂ ਅੰਗਰੇਜ਼ਾਂ ਨੇ ਹੈ ਜੋ ਜਿਹੜੀ ਆਪਣੀ ਅੱਖ ਬੰਗਾਲ ਦੇ ਉੱਪਰ ਰੱਖੀ। ਬੰਗਾਲ ਦੇ ਉਸ ਸਮੇਂ ਨਵਾਬ ਸਿਰਾਜ-ਉਦ-ਦੌਲਾ ਦਾ ਰਾਜ ਸੀ ਅਤੇ ਬੰਗਾਲ ਦਾ ਨਵਾਬ ਸੀ, ਪ੍ਰਸ਼ਾਸਨ ਸੀ ਜਿਹੜਾ ਚਲਾ ਰਿਹਾ ਸੀ। ਅੰਗਰੇਜ਼ਾਂ ਨੇ ਸਭ ਤੋਂ ਪਹਿਲਾਂ ਬੰਗਾਲ ਨੂੰ ਜਿੱਤਣ ਦੀ ਯੋਜਨਾ ਬਣਾਈ ਅਤੇ ਬੰਗਾਲ ਦਾ ਜਿਹੜਾ ਨਵਾਬ ਹੈ ਜੋ ਸਿਰਾਜ-ਉਦ-ਦੌਲਾ, ਉਸਦੇ ਸੈਨਾਪਤੀ ਮੀਰ ਜਾਫਰ ਹੈ ਜਿਹੜੀ ਉਸਦੇ ਉਸ ਵਿਅਕਤੀ ਦੇ ਨਾਲ ਉਸਦੇ ਸੈਨਾਪਤੀ ਮੀਰ ਜਾਫਰ ਹੈ ਜਿਹੜੀ ਉਸ ਵਿਅਕਤੀ ਦੇ ਨਾਲ ਉਸਦੇ ਨਾਲ ਇੱਕ ਸੰਧੀ ਕੀਤੀ। ਕਿ ਸੰਧੀ ਕੀ ਕੀਤੀ? ਕਿ ਯੁੱਧ ਦੇ ਮੈਦਾਨ ਵਿੱਚ ਮੀਰ ਜਾਫਰ ਹੈ ਜਿਹੜਾ ਯੁੱਧ ਦੇ ਮੈਦਾਨ ਵਿੱਚ ਨਵਾਬ ਦਾ ਸਾਥ ਨਹੀਂ ਦੇਵੇਗਾ। ਜਿੱਤਣ ਉਪਰੰਤ ਮੀਰ ਜਾਫਰ ਨੂੰ ਜਿਹੜਾ ਨਵਾਂ ਨਵਾਬ ਬਣਾ ਦਿੱਤਾ ਜਾਵੇਗਾ। ਪਿਆਰੇ ਵਿਦਿਆਰਥੀਓ, ਮੀਰ ਜਾਫਰ ਦੀ ਇਸ ਗੱਦਾਰੀ ਨੇ ਹੈ ਜੋ ਜਿਹੜਾ ਕਿ ਕੀਤਾ ਕਿ ਪਲਾਸੀ ਦੇ ਯੁੱਧ ਵਿੱਚ ਬੰਗਾਲ ਦੇ ਨਵਾਬ ਦਾ ਸਾਥ ਨਹੀਂ ਦਿੱਤਾ। ਨੌ ਨੌਜਵਾਨ ਨਵਾਬ ਨੇ ਦੇਖਿਆ ਕਿ ਯੁੱਧ ਦੇ ਮੈਦਾਨ ਵਿੱਚ ਮੇਰਾ ਸੈਨਾਪਤੀ ਮੇਰੇ ਨਾਲ ਨਹੀਂ ਹੈ, ਗੱਦਾਰੀ ਕਰ ਗਿਆ, ਤਾਂ ਉਹ ਘਬਰਾ ਗਿਆ। ਜਦੋਂ ਨਵਾਬ ਸਿਰਾਜ-ਉਦ-ਦੌਲਾ ਘਬਰਾ ਗਿਆ ਤਾਂ ਯੁੱਧ ਦੇ ਮੈਦਾਨ ਵਿੱਚੋਂ ਦੌੜਿਆ। ਅੰਗਰੇਜ਼ਾਂ ਨੇ ਫੜ ਕੇ ਨਵਾਬ ਸਿਰਾਜ-ਉਦ-ਦੌਲਾ ਦਾ ਕਤਲ ਕਰ ਦਿੱਤਾ ਸੀ ਅਤੇ ਮੀਰ ਜਾਫਰ ਨੂੰ ਜਿਹੜਾ ਗੱਦੀ 'ਤੇ ਬਿਠਾ ਦਿੱਤਾ, ਬੰਗਾਲ ਦਾ ਨਵਾਂ ਨਵਾਬ ਬਣਾ ਦਿੱਤਾ, ਜਿਹਨੇ ਦੇਰ ਤੱਕ, ਪਿਆਰੇ ਵਿਦਿਆਰਥੀਓ, ਮੀਰ ਜਾਫਰ ਅੰਗਰੇਜ਼ਾਂ ਨੂੰ ਸਹੂਲਤਾਂ ਦਿੰਦਾ ਰਿਹਾ, ਲਾਭ ਦਿੰਦਾ ਗਿਆ। ਅੰਗਰੇਜ਼ਾਂ ਨੂੰ ਹੈ ਜੋ ਲਾਭ ਮਿਲਦੇ ਗਏ। ਉਨੀ ਦੇਰ ਤੱਕ ਅੰਗਰੇਜ਼ ਨੇ ਮੀਰ ਜਾਫਰ ਨੂੰ ਆਪਣਾ ਬੰਗਾਲ ਦਾ ਨਵਾਬ ਬਣਾਈ ਰੱਖਿਆ। ਅਸਲ ਸ਼ਕਤੀ ਬ੍ਰਿਟਿਸ਼ ਅੰਗਰੇਜ਼ ਸਨ, ਨਵਾਬ ਇੱਕ ਕਠਪੁਤਲੀ ਸੀ। ਜਿੰਨੀ ਦੇਰ ਤੱਕ ਮੀਰ ਜਾਫਰ ਅੰਗਰੇਜ਼ਾਂ ਦੇ ਕੰਮ ਪੂਰੇ ਕਰਦਾ ਰਿਹਾ, ਉਹਨਾਂ ਤੱਕ ਤਾਂ ਮੀਰ ਜਾਫਰ ਨੂੰ ਨਵਾਬ ਬਣਾਈ ਰੱਖਿਆ। ਜਦੋਂ ਹੀ ਮੀਰ ਜਾਫਰ ਨੂੰ ਉਹਨਾਂ ਨੂੰ ਲਾਭ ਦੇ ਨਾ ਦੇਣੇ ਬੰਦ ਕਰ ਦਿੱਤੇ ਤਾਂ ਮੀਰ ਜਾਫਰ ਦੇ ਜਵਾਈ ਮੀਰ ਕਾਸਿਮ ਨਵਾਬ ਬਣਾ ਦਿੱਤਾ ਅਤੇ ਮੀਰ ਜਾਫਰ ਨੂੰ ਜਿਹੜਾ ਗੱਦੀ ਤੋਂ ਉਤਾਰ ਦਿੱਤਾ। ਮੀਰ ਕਾਸਿਮ ਸੀ ਜੋ ਇੱਕ ਯੋਗ ਵਿਅਕਤੀ ਸੀ। ਜਦੋਂ ਹੀ ਉਹ ਨਵਾਬ ਬਣਿਆ ਤਾਂ ਉਸਨੇ ਅੰਗਰੇਜ਼ਾਂ ਦੇ ਪ੍ਰਭਾਵ ਤੋਂ ਮੁਕਤੀ ਹੋਣ ਦੀ ਕੋਸ਼ਿਸ਼ ਕੀਤੀ। ਉਸਨੇ ਆਪਣੀ ਰਾਜਧਾਨੀ ਮੁਰਸ਼ਿਦਾਬਾਦ ਤੋਂ ਮੁੰਗੇਰ ਲੈ ਗਿਆ। ਉਸਨੇ ਬਹੁਤ ਸਾਰੇ ਹਥਿਆਰ ਦਾ ਨਿਰਮਾਣ ਕਰਨਾ ਸ਼ੁਰੂ ਕਰ ਦਿੱਤਾ। ਉਸਨੇ ਹੈ ਜੋ ਜਿਹੜਾ ਆਪਣਾ ਨਿੱਜੀ ਵਪਾਰ ਅੰਗਰੇਜ਼ਾਂ ਨੂੰ ਬਿਨਾਂ ਕਰ ਦਿੱਤੇ ਰੁਕਾਵਟ ਲਗਾ ਦਿੱਤੀ। ਸਿੱਟੇ ਵਜੋਂ ਅੰਗਰੇਜ਼ ਜੋ ਮੀਰ ਕਾਸਿਮ ਤੋਂ ਕਾਫੀ ਚਿੜ ਗਏ ਅਤੇ ਮੀਰ ਕਾਸਿਮ ਨੂੰ ਗੱਦੀ ਤੋਂ ਉਤਾਰਨ ਦੀ ਕੋਸ਼ਿਸ਼ ਕਰਨ ਲੱਗੇ। ਮੀਰ ਕਾ ਕਾਸਿਮ ਨੂੰ ਅੰਗਰੇਜ਼ਾਂ ਨੇ ਜਦੋਂ ਗੱਦੀ ਤੋਂ ਉਤਾਰਨ ਦੀ ਕੋਸ਼ਿਸ਼ ਕੀਤੀ ਤਾਂ ਮੀਰ ਕਾਸਿਮ ਅਵਧ ਦੇ ਨਵਾਬ ਸਿਰਾਜਉੱਦੌਲਾ ਸ਼ੁਜਾਉੱਦੌਲਾ ਕੋਲ ਗਿਆ, ਜਿੱਥੇ ਮੁਗਲ ਬਾਦਸ਼ਾਹ ਸ਼ਾਹ ਆਲਮ ਦੂਜਾ ਵੀ ਨਾਲ ਸੀ, ਜੀਵਨ ਬਿਤਾ ਰਿਹਾ ਸੀ। ਮੀਰ ਕਾਸਿਮ ਨੇ ਸ਼ੁਜਾਉੱਦੌਲਾ ਨੂੰ ਇਹ ਗੱਲ ਦੱਸੀ ਤਾਂ ਕਿ ਤੂੰ ਮੇਰੀ ਮਦਦ ਕਰੇ। ਅੰਗਰੇਜ਼ਾਂ ਵਿਰੁੱਧ ਤਾਂ ਤਿੰਨ ਜਣਿਆਂ ਨੇ ਮਿਲ ਕੇ ਬਕਸਰ ਦੇ ਮੈਦਾਨ ਵਿੱਚ ਤੇਈ ਅਕਤੂਬਰ ਸਤਾਰਾਂ ਸੌ ਚੌਂਹਠ ਈਸਵੀ ਨੂੰ ਅੰਗਰੇਜ਼ਾਂ ਦੇ ਨਾਲ ਇੱਕ ਯੁੱਧ ਕੀਤਾ, ਜਿਹਦੇ ਵਿੱਚ ਇੱਕ ਪਾਸੇ ਅੰਗਰੇਜ਼, ਦੂਜੇ ਪਾਸੇ ਮੀਰ ਕਾਸਿਮ, ਸਿਰਾਜਉੱਦੌਲਾ, ਅਵਧ ਦਾ ਨਵਾਬ, ਮੁਗਲ ਬਾਦਸ਼ਾਹ ਸ਼ਾਹ ਆਲਮ, ਇਹਨਾਂ ਤਿੰਨਾਂ ਸ਼ਕਤੀਆਂ ਨੇ ਬਕਸਰ ਦੇ ਮੈਦਾਨ ਵਿੱਚ ਗੱਠਜੋੜ ਕਰਕੇ ਯੁੱਧ ਕੀਤਾ। ਤਾਂ ਇਸ ਯੁੱਧ ਦੇ ਵਿੱਚ ਅੰਗਰੇਜ਼ਾਂ ਦੀ ਜਿੱਤ ਹੈ, ਗੱਠਜੋੜ ਦੀ ਹਾਰ। ਸਿੱਟੇ ਵਜੋਂ ਬੰਗਾਲ ਪੱਕੇ ਤੌਰ 'ਤੇ ਅੰਗਰੇਜ਼ਾਂ ਦੇ ਹੱਥ ਵਿੱਚ ਆ ਗਿਆ ਅਤੇ ਸਤਾਰਾਂ ਸੌ ਪੈਂਹਠ ਵਿੱਚ ਅਵਧ ਦੇ ਨਵਾਬ ਸ਼ੁਜਾਉੱਦੌਲਾ ਮੁਗਲ ਬਾਦਸ਼ਾਹ ਸ਼ਾਹ ਆਲਮ ਦੂਜੇ ਨਾਲ ਇੱਕ ਸੰਧੀ ਕੀਤੀ। ਪਿਆਰੇ ਵਿਦਿਆਰਥੀਓ, ਇਸ ਸੰਧੀ ਨੂੰ ਇਤਿਹਾਸ ਵਿੱਚ ਇਲਾਹਾਬਾਦ ਦੀ ਸੰਧੀ ਸਤਾਰਾਂ ਸੌ ਪੈਂਹਠ ਵੀ ਕਿਹਾ ਜਾਂਦਾ। ਇਸ ਸੰਧੀ ਵਿੱਚ ਸ਼ਰਤ ਸੀ ਕਿ ਅਵਧ ਦੇ ਨਵਾਬ ਸ਼ੁਜਾਉੱਦੌਲਾ ਨੂੰ ਪੰਜਾਹ ਲੱਖ ਰੁਪਇਆ ਜਿਹੜਾ ਯੁੱਧ ਦਾ ਹਰਜਾਨਾ ਪਾਇਆ ਗਿਆ। ਕੜਾ ਅਤੇ ਇਲਾਹਾਬਾਦ ਦੇ ਦੋ ਇਲਾਕੇ ਉਹਦੇ ਤੋਂ ਵਾਪਸ ਲੈ ਲਏ ਗਏ। ਇਸ ਦੇ ਇਲਾਵਾ ਅਵਧ ਦੇ ਵਿੱਚ ਬਿਨਾਂ ਚੁੰਗੀ ਕਰ ਦਿੱਤੇ ਵਪਾਰ ਕਰਨ ਦਾ ਅਧਿਕਾਰ ਹੱਕ ਪ੍ਰਾਪਤ ਕਰ ਲਿਆ। ਇਸ ਤੋਂ ਇਲਾਵਾ ਛੱਬੀ ਲੱਖ ਰੁਪਏ ਸਾਲਾਨਾ ਪੈਨਸ਼ਨ ਦਿੱਤੀ ਗਈ। ਪਿਆਰੇ ਵਿਦਿਆਰਥੀਓ, ਸ਼ਾਹ ਆਲਮ ਨੇ ਅੰਗਰੇਜ਼ਾਂ ਨੂੰ ਬਿਹਾਰ, ਬੰਗਾਲ, ਉੜੀਸਾ ਦੀਵਾਨੀ ਕਰ ਦਿੱਤਾ ਗਿਆ, ਅਧਿਕਾਰ ਅਧਿਕਾਰ ਦਿੱਤਾ ਹੈ ਜਿਹੜਾ ਉਹਦੇ ਦਿੱਤਾ ਗਿਆ। ਸਿੱਟੇ ਵਜੋਂ ਅੰਗਰੇਜ਼ਾਂ ਨੇ ਜਿਹੜੇ ਭਾਰਤ ਦੇ ਬੰਗਾਲ ਦੇ ਪੂਰੇ ਹਿੱਸੇ 'ਤੇ ਕਬਜ਼ਾ ਸ਼ਾਸਨ ਕਰ ਲਿਆ। ਪਿਆਰੇ ਵਿਦਿਆਰਥੀਓ, ਅੱਜ ਦੀ ਵੀਡੀਓ ਵਿੱਚ ਇੰਨਾ ਹੀ। ਅਗਲੀ ਵੀਡੀਓ ਫਿਰ ਉਸ ਦੇ ਵਿੱਚ ਅਗਲਾ ਭਾਗ। ਤਦ ਤੱਕ ਲਈ ਸਤਿ ਸ਼੍ਰੀ ਅਕਾਲ।